ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਮੈਂ ਲੱਕੀ ਕੁਮਾਰ। ਅੱਜ ਅਸੀਂ ਆਏ ਹੋਏ ਹਾਂ ਰਾਜਪੁਰਾ ਦੇ ਦੁਰਗਾ ਮੰਦਿਰ ਦੇ ਵਿੱਚ, ਜਿੱਥੇ ਉਤਰਾਦੀ ਪੰਚਾਇਤ ਰਾਜਪੁਰਾ ਤੇ ਥੈਲਾਸੀਮੀਆ ਬਲੱਡ ਡੋਨਰ ਸੁਸਾਇਟੀ ਦੀ ਤਰਫੋਂ ਤੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਬੈਕ ਸਾਈਡ ਤੇ ਡਾਕਟਰਾਂ ਦੀ ਟੀਮ ਬੈਠੀ ਹੈ, ਜੋ ਕਿ ਪਟਿਆਲਾ ਰਜਿੰਦਰਾ ਹਸਪਤਾਲ ਤੋਂ ਬਲੱਡ ਡੋਨਰ ਬਲੱਡ ਇਕੱਠਾ ਕਰਨ ਵਾਸਤੇ ਆਈ ਹੋਈ ਹੈ ਤੇ ਇਸ ਸਾਈਡ ਤੇ ਬਲੱਡ ਡੋਨਰ ਹੈਗੇ ਜਿਹੜੇ ਕਿ ਬਲੱਡ ਡੋਨੇਸ਼ਨ ਕਰ ਰਹੇ ਹੈ ਤੇ ਇੱਥੇ ਅੱਜ ਇੱਕ ਲੇਡੀਜ਼ ਵੀ ਆਏ ਹੋਏ ਹੈ ਬਲੱਡ ਡੋਨੇਸ਼ਨ ਕਰਨ ਵਾਸਤੇ। ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹਾਂਜੀ ਮੈਡਮ, ਤੁਸੀਂ ਅੱਜ ਇੱਥੇ ਬਲੱਡ ਡੋਨੇਸ਼ਨ ਕਰਨ ਆਏ ਹੋ?
ਹਾਂਜੀ।
ਕਿਵੇਂ ਮਹਿਸੂਸ ਹੋ ਰਿਹਾ?
बहुत अच्छा लग रहा है।
ਤੁਸੀਂ ਕਿੰਨੀ ਪਹਿਲੀ ਵਾਰੀ ਬਲੱਡ ਦੇ ਰਹੇ ਹੋ?
नहीं।
ਕਿਵੇਂ ਜੀ?
तीसरी बार।
ਤੇ ਤੀਸਰੀ ਵਾਰੀ ਤੁਸੀਂ ਬਲੱਡ ਡੋਨੇਸ਼ਨ ਦੇ ਰਹੇ ਹੋ?
हाँ जी।
ਤੇ ਹੋਰ ਵੀ ਮਹਿਲਾਵਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਣਾ ਚਾਹੀਦਾ, ਦੇਖੋ ਜ਼ਰੂਰ ਅੱਛਾ।
ਮੈਮ ਤੁਹਾਡਾ?
ਭਾਵਨਾ ਰਾਣੀ।
ਮੈਮ, ਅੱਜ ਇੱਥੇ ਬਲੱਡ ਡੋਨੇਟ ਕਰਨ ਆਏ ਹੋ ਤੇ ਕਿੰਨੇ ਵਾਰੀ ਬਲੱਡ ਡੋਨੇਟ ਕਰ ਚੁੱਕੇ ਹੋ ਤੁਸੀਂ?
ਫਸਟ ਟਾਈਮ ਹੈ ਮੇਰਾ।
ਫਸਟ ਟਾਈਮ ਹੈ। ਤੁਹਾਨੂੰ ਇਹ ਸੋਚੀ ਕਿਸ ਤਰ੍ਹਾਂ ਆਈ ਵੀ ਬਲੱਡ ਡੋਨੇਟ ਕਰਨਾ ਚਾਹੀਦਾ ਹੈ?
ਬਸ ਇਹ ਹੈ ਕਿ ਅੱਗੇ ਕਿਸੇ
ਕੰਮ ਆਏ ਮੇਨ, ਜਿਵੇਂ ਕਈਆਂ ਨੂੰ ਚਾਹੀਦਾ ਹੁੰਦਾ, ਲੋੜਵੰਦ ਹੁੰਦੇ ਨੇ ਜਿਵੇਂ। ਐਂਡ ਮੇਰੇ ਹਸਬੈਂਡ ਕਰਨ ਆ ਰਹੇ ਸੀ ਤਾਂ ਮੈਨੂੰ ਵੀ ਹੋਇਆ ਕਿ ਮੈਂ ਵੀ ਕਰਕੇ ਆਵਾਂ।
ਠੀਕ ਹੈ। ਤੇ ਅੱਗੇ ਵੀ ਤੁਹਾਡੀ ਵੀ ਹੈ ਵੀ ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ ਵੀ ਅੱਗੇ ਵੀ ਤੁਸੀਂ ਬਲੱਡ ਡੋਨੇਟ ਕਰੋਗੇ?
ਹਾਂਜੀ, ਸ਼ੋਰ ਜੀ।
ਤੁਹਾਨੂੰ ਕਿਸ ਤਰ੍ਹਾਂ ਫੀਲ ਹੋ ਰਿਹਾ?
ਅੱਛਾ ਫੀਲ ਹੋ ਰਿਹਾ।
ਤੁਹਾਨੂੰ ਕੋਈ ਵੀਕਨੈਸ ਵਗੈਰਾ ਜਾਂ ਜਿਵੇਂ ਲੋਕ ਕਹਿੰਦੇ ਨੇ ਵੀਕਨੈਸ ਆ ਜਾਂਦੀ ਹੈ ਜਾਂ ਬਲੱਡ ਦੇਣ ਨਾਲ ਕੋਈ ਕਮਜ਼ੋਰੀ ਆ ਜਾਂਦੀ ਹੈ, ਐਸਾ ਤਾਂ ਕੁਝ ਨਹੀਂ ਫੀਲ ਹੋ ਰਿਹਾ?
ਨਹੀਂ। ਨਹੀਂ, ਨਹੀਂ। ਨਹੀਂ। ਬਿਲਕੁਲ ਵੀ ਨਹੀਂ।
ਠੀਕ ਹੈ।
ਅੱਛਾ, ਤੁਸੀਂ ਅੱਜ ਇਸ ਕੈਂਪ ਦੇ ਵਿੱਚ ਬਲੱਡ ਦੇਣ ਆਏ ਹੋ, ਕਿਵੇਂ ਮਹਿਸੂਸ ਹੋ ਰਿਹਾ ਹੈ?
ਬਹੁਤ ਅੱਛਾ ਔਰ ਬਹੁਤ ਵਧੀਆ।
ਕਿੰਨੇ ਵਾਰੀ ਬਲੱਡ ਦੇ ਚੁੱਕੇ ਹੋ ਤੁਸੀਂ?
ਮੈਂ ਨੀਅਰ ਅਬਾਊਟ 10 ਟਾਈਮ ਦੇ ਚੁੱਕਿਆ।
10 ਵਾਰੀ ਦੇ ਚੁੱਕੇ ਹੋ?
ਹਾਂਜੀ ਸਰ।
ਔਰ ਤੁਹਾਨੂੰ ਜਿਹੜਾ ਹੈ ਵੀ ਇਹ ਜਿਹੜੀ ਸੇਵਾ ਕਰ ਰਹੇ ਹੋ ਤੁਸੀਂ ਬਲੱਡ ਡੋਨੇਟ ਦੀ, ਇਹਦੇ 'ਚ ਤੁਹਾਨੂੰ ਕੀ ਫੀਲ ਹੁੰਦਾ, ਕੀ ਮਹਿਸੂਸ ਹੁੰਦਾ ਅੱਗੇ?
ਮੈਨੂੰ ਤਾਂ ਬਹੁਤ ਅੱਛਾ ਹੁੰਦਾ, ਕਾਫੀ ਬਿਮਾਰੀਆਂ ਤੋਂ ਬਚਾਓ ਹੁੰਦਾ, ਜਿਵੇਂ ਕੋਲੇਸਟ੍ਰੋਲ ਵਗੈਰਾ, ਉਹਦਾ ਵੀ ਬਹੁਤ ਬੈਨੀਫਿਟ ਹੈ। ਬਲੱਡ ਦੇਣ ਨਾਲ ਇਹ ਵੀ ਹੋਰਾਂ ਦਾ ਵੀ ਬੈਨੀਫਿਟ ਹੁੰਦਾ ਹੈ ਔਰ ਮੈਂ ਕਹਿੰਦਾ ਸਭ ਨੂੰ ਦੇਣਾ ਚਾਹੀਦਾ, ਜਿੰਨੇ ਵੀ ਅੱਛਾ।
ਥੈਲੀਸੀਮੀਆ ਪੀੜਤ ਬੱਚਿਆਂ ਦਾ ਬਲੱਡ ਆਪਣਾ ਤਾਂ ਬਣਦਾ ਨਹੀਂ ਹੈ, ਇਸ ਕਰਕੇ ਇਹਨਾਂ ਨੂੰ ਓਪਰੇ ਬਲੱਡ ਦੇ ਜ਼ਰੂਰਤ ਪੈਂਦੀ ਹੈ। ਇਸ ਬਲੱਡ ਦੇ ਵਿੱਚ ਜਦੋਂ ਬੱਚੇ ਨੂੰ ਇੱਕ ਵਾਰੀ ਅੱਜ ਬਲੱਡ ਚੜ ਗਿਆ ਤਾਂ ਕਿਸੇ ਬੱਚੇ ਨੂੰ 10 ਦਿਨ ਬਾਅਦ, ਕਿਸੇ ਬੱਚੇ ਨੂੰ 15 ਦਿਨ ਬਾਅਦ, ਕਿਸੇ ਬੱਚੇ ਨੂੰ 20 ਦਿਨ ਬਾਅਦ ਬਲੱਡ ਦੀ ਨੀਡ ਰਹਿੰਦੀ ਹੈ। ਤਾਂ ਬਲੱਡ ਦੀ ਸ਼ਾਰਟੇਜ ਹੋਣ ਕਰਕੇ ਸਾਨੂੰ ਕੈਂਪ ਦੇ ਸਹਾਰੇ ਤੇ ਹੀ ਰਹਿਣਾ ਪੈਂਦਾ ਹੈ ਤਾਂ ਕਿ ਬਲੱਡ ਬੱਚਿਆਂ ਨੂੰ ਮਿਲਦਾ ਰਹੇ ਹਮੇਸ਼ਾ।
ਸਰ, ਇਹਦਾ ਕੋਈ ਇਲਾਜ ਨਹੀਂ ਹੈਗਾ ਥੈਲਾਸੀਮੀਆ ਦੇ ਬੱਚਿਆਂ ਦਾ?
ਥੈਲੀਸੀਮੀਆ ਬੱਚਿਆਂ ਵਾਸਤੇ ਇਲਾਜ ਇੱਕ ਬੋਨ ਮੈਰੋ ਟ੍ਰਾਂਸਪਲਾਂਟ ਹੁੰਦਾ ਹੈ। ਉਹਦੇ ਵਿੱਚ ਜੇ ਕਿਸੇ ਬੱਚੇ ਦਾ ਕਿਸੇ ਆਪਣੇ ਰਿਲੇਟਿਵ ਨਾਲ ਜਾਂ ਬ੍ਰਦਰ ਨਾਲ, ਸਿਸਟਰ ਨਾਲ ਮੈਚ ਹੋ ਜਾਂਦਾ ਹੈ ਤਾਂ ਉਹ ਬੋਨ ਮੈਰੋ ਟ੍ਰਾਂਸਫਰ ਕਰਾ ਸਕਦਾ ਹੈ, ਤਾਂ ਉਹਦੇ ਵਿੱਚ ਬੱਚੇ ਦਾ ਜਿਹੜਾ ਹੈ ਬਲੱਡ ਬਣਨ ਲੱਗ ਜਾਂਦਾ ਹੈ। ਲੇਕਿਨ ਇਹਦਾ ਖਰਚਾ ਜ਼ਿਆਦਾ ਹੋਣ ਕਰਕੇ 35 ਤੋਂ 40 ਲੱਖ ਰੁਪਏ ਖਰਚਾ ਹੁੰਦਾ ਹੈ, ਤਾਂ ਇਸ ਕਰਕੇ ਕੋਈ ਅਫੋਰਡ ਨਹੀਂ ਕਰ ਸਕਦਾ।
ਤਾਂ ਸਿਰਫ ਬਲੱਡ ਤੇ ਹੀ ਨਿਰਭਰ ਰਹਿੰਦੇ ਆ ਫਿਰ ਇਹ ਬੱਚੇ।
ਜਿਹੜੀ ਇਹਦੀ ਬੱਚਿਆਂ ਵਾਸਤੇ ਮੈਡੀਸਨ ਹੁੰਦੀ ਹੈ, ਉਹ ਪੰਜਾਬ ਸਰਕਾਰ ਵੱਲੋਂ ਕੋਈ ਫ੍ਰੀ ਹੈਗੀ ਹੈ ਕਿ ਉਹਨੂੰ ਵੀ ਕੋਈ ਖਰੀਦਣਾ ਪੈਂਦਾ ਹੈ?
ਪੰਜਾਬ ਸਰਕਾਰ ਵੱਲੋਂ ਥੈਲੀਸੀਮੀਆ ਬੱਚਿਆਂ ਵਾਸਤੇ ਡੈਜ਼ੀਰੋਕਸ ਨਾਮ ਦੀ ਇੱਕ ਦਵਾਈ ਹੈ, ਜਿਹੜੀ ਕਿ ਆਇਰਨ ਘੱਟ ਕਰਨ ਵਾਸਤੇ ਮਿਲਦੀ ਹੈ ਤੇ ਕੁਝ ਬੱਚਿਆਂ ਨੂੰ ਉਹ ਸੂਟ ਕਰਦੀ ਹੈ, ਕੁਝ ਬੱਚਿਆਂ ਨੂੰ ਨਹੀਂ ਸੂਟ ਕਰਦੀ, ਤਾਂ ਇਸ ਕਰਕੇ ਕੁਝ ਬੱਚੇ ਪਰਚੇਸ ਵੀ ਕਰਦੇ ਹਨ।
ਪੰਜਾਬ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਹੈ ਇਹਨਾਂ ਬੱਚਿਆਂ ਵਾਸਤੇ?
ਪੰਜਾਬ ਸਰਕਾਰ ਵੱਲੋਂ ਦੇਖੋ ਜੀ, ਜਦੋਂ ਦੀ ਸਰਕਾਰ ਚੇਂਜ ਹੋਈ ਹੈ ਤਾਂ ਜਿਹੜੀ ਫੈਸਿਲਿਟੀ ਪਹਿਲਾਂ ਸੀਗੀ, ਉਹ ਫੈਸਿਲਿਟੀਆਂ ਵੀ ਖਤਮ ਹੋ ਚੁੱਕੀਆਂ ਨੇ। ਫਿਲਟਰ ਬੈਗ ਦੀ ਵੀ ਫੈਸਿਲਿਟੀ ਨਹੀਂ ਮਿਲ ਰਹੀ, ਨਾ ਹੀ ਕੋਈ ਦਵਾਈ ਮਿਲ ਰਹੀ ਹੈ ਚੱਜ ਨਾਲ।
ਇਸ ਤੋਂ ਪਹਿਲੇ ਜਿਹੜੀ ਸਰਕਾਰਾਂ ਸੀਗੀਆਂ, ਉਹ ਇਸ ਸਹੂਲਤ ਨੂੰ ਦਿੰਦੀਆਂ ਸੀਗੀਆਂ ਬੱਚਿਆਂ ਨੂੰ?
ਇਸ ਤੋਂ ਪਹਿਲਾਂ ਜਿਹੜੀ ਸਿਪਲਾ ਕੰਪਨੀ ਦੀ ਡੈਜ਼ੀਰੋਕਸ ਆ ਰਹੀ ਸੀਗੀ, ਉਹ ਮਿਲ ਰਹੀ ਸੀਗੀ, ਫਿਲਟਰ ਬੈਗ ਵੀ ਮਿਲ ਰਹੇ ਸੀਗੇ, ਕਾਫੀ ਹੱਦ ਤੱਕ ਬੱਚਿਆਂ ਨੂੰ ਸਹੂਲਤ ਮਿਲ ਰਹੀ ਸੀਗੀ।
ਤੇ ਪੰਜਾਬ ਸਰਕਾਰ ਨਾਲ ਕੋਈ ਗੱਲਬਾਤ ਨਹੀਂ ਹੋਈ ਇਸ ਬਾਰੇ ਵੀ ਇਹ ਬੱਚਿਆਂ ਨੂੰ ਜਿਹੜੀ ਹੈ ਵੀ ਇਸ ਚੀਜ਼ ਦੀ ਨੀਡ ਹੈਗੀ ਹੈ, ਇਹਨਾਂ ਨੂੰ ਜ਼ਰੂਰਤਾਂ ਹੈਗੀਆਂ, ਜ਼ਰੂਰਤਾਂ ਕਿਉਂ ਨਹੀਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ?
ਦੇਖੋ ਜੀ, ਸਾਡੀ ਤਰਫੋਂ ਰਾਜਪੁਰੇ ਦੇ, ਪਟਿਆਲਾ ਦੇ, ਅੰਮ੍ਰਿਤਸਰ ਦੇ ਜਿੰਨੇ ਵੀ ਥੈਲੀਸੀਮੀਆ ਦੇ ਮੈਂਬਰ ਹੈ, ਸਾਰੇ ਹੀ ਚੰਡੀਗੜ੍ਹ ਗੇੜਾ ਮਾਰ ਕੇ ਬਹੁਤ ਵਾਰੀ ਉਹਨਾਂ ਨੂੰ ਲੈਟਰ ਵੀ ਲਿਖ ਕੇ ਦੇ ਚੁੱਕੇ ਹੈ, ਪਰ ਇਸ ਦੇ ਉੱਪਰ ਕੋਈ ਵੀ ਉਹਨਾਂ ਦਾ ਕੋਈ ਵੀ ਹੱਲ ਨਹੀਂ ਨਿਕਲ ਚੁੱਕਿਆ।
ਤੇ ਸਰਕਾਰ ਤੁਹਾਨੂੰ ਕੀ ਕਹਿੰਦੀ ਹੈ ਇਸ ਬਾਰੇ?
ਸਰਕਾਰ ਨੇ ਤਾਂ ਜਿਹੜੇ ਵੀ ਪਹਿਲਾਂ ਦਵਾਈ ਦੇ ਰਹੇ ਸੀ, ਉਹ ਕਹਿੰਦੇ ਵੀ ਇਹ ਦਵਾਈ ਬਿਲਕੁਲ ਓਕੇ ਹੈ ਤੇ ਬੱਚਿਆਂ ਦਾ ਜਿਹੜਾ ਫੈਰਟਿਨ ਇਸ ਨਾਲ ਘਟ ਜਾਏਗਾ, ਪਰ ਜਿਹੜਾ ਰਿਜ਼ਲਟ ਹੈ, ਫੈਰਟਿਨ ਕੰਟਰੋਲ ਨਹੀਂ ਹੋ ਰਿਹਾ। ਅਸੀਂ ਕਈ ਵਾਰੀ ਐਪਲੀਕੇਸ਼ਨਾਂ ਜਾਂ ਕਈ ਵਾਰੀ ਕੰਪਲੇਂਟਾਂ ਕਰ ਚੁੱਕੇ ਹਾਂ, ਪਰ ਗਵਰਨਮੈਂਟ ਦੇ ਹੱਥ 'ਚ ਕੁਝ ਨਹੀਂ ਹੈ। ਉਹਨਾਂ ਨੇ ਹੱਥ ਖੜੇ ਕਰੇ ਹੋਏ ਹੈ। ਉਹ ਕਹਿੰਦੇ ਵੀ ਸਾਡੇ ਜਿਹੜੀ ਦਵਾਈ, ਫਿਲਟਰ ਬੈਗ ਜੋ ਮਿਲ ਰਿਹਾ, ਬਸ ਇਹੀ ਹੈ, ਹੋਰ ਕੁਝ ਵੀ ਨਹੀਂ ਹੈ।
ਤੇ ਫਿਰ ਇਹਨਾਂ ਦੇ ਜਿਹੜੇ ਬੱਚਿਆਂ ਦਾ ਜਿਹੜਾ ਹੈਗਾ ਟ੍ਰੀਟਮੈਂਟ ਕਿਸ ਤਰ੍ਹਾਂ ਚੱਲ ਰਿਹਾ ਹੈ? ਸਿਰਫ ਬਲੱਡ ਤੇ ਹੀ ਇਹਨਾਂ ਦੀ ਜ਼ਿੰਦਗੀ ਕੱਟ ਰਹੀ ਹੈ? ਇਹਨਾਂ ਨੂੰ ਜਿਹੜੀ ਅੱਛੀ ਮੈਡੀਸਨ ਹੈ, ਉਸ ਪੰਜਾਬ ਸਰਕਾਰ ਉਪਲਬਧ ਨਹੀਂ ਕਰਵਾ ਸਕਦੀ। ਇਹਨਾਂ ਨੂੰ ਜਿਹੜੇ ਫਿਲਟਰ ਬੈਗ ਹੈ, ਜਿਵੇਂ ਕਿ ਫਿਲਟਰ ਹੁੰਦਾ ਹੈ ਬਲੱਡ, ਉਹ ਪੰਜਾਬ ਸਰਕਾਰ ਇਹਨੂੰ ਉਪਲਬਧ ਨਹੀਂ ਕਰਾ ਸਕਦੀ, ਤਾਂ ਇਹਨਾਂ ਦੀ ਜ਼ਿੰਦਗੀ ਕਿਸ ਤਰ੍ਹਾਂ ਕੱਟ ਰਹੀ ਹੈ ਸਰ?
ਦੇਖੋ ਜੀ, ਜਿਹੜਾ ਤਾਂ ਪੇਰੈਂਟਸ ਹੈਗਾ ਅੱਛਾ, ਉਹ ਤਾਂ ਗਵਰਨਮੈਂਟ ਤੋਂ ਕੁਝ ਨਹੀਂ ਲੈ ਸਕਦਾ ਵੈਸੇ ਵੀ, ਤਾਂ ਉਹ ਆਪਣੇ ਹੀ ਮਤਲਬ ਵੀ ਖਰਚੇ ਤੋਂ ਪ੍ਰਾਈਵੇਟ ਕਰਵਾ ਰਿਹਾ ਹੈ। ਸਿਰਫ ਬਲੱਡ ਤੇ ਨਿਰਭਰ ਹੈ, ਹਸਪੀਟਲ ਤੋਂ ਬਲੱਡ ਮਿਲ ਜਾਂਦਾ ਹੈ, ਬਾਕੀ ਫੈਰਟਿਨ ਘਟਾਉਣ ਵਾਸਤੇ ਉਹ ਪ੍ਰਾਈਵੇਟ ਦਵਾਈ ਵੀ ਤੇ ਫਿਲਟਰ ਬੈਗ ਵੀ ਲੈ ਲੈਂਦਾ ਹੈ। ਜਿਹੜਾ ਬੰਦਾ ਅਫੋਰਡ ਨਹੀਂ ਕਰ ਸਕਦਾ, ਤਾਂ ਉਹ ਔਖਾ ਸੌਖਾ ਹੋ ਕੇ ਬਸ ਉਹੀ ਬਲੱਡ ਚੜਵਾ ਰਿਹਾ। ਜੇ ਇਨਫੈਕਸ਼ਨ ਹੋ ਜਾਂਦੀ ਹੈ ਤਾਂ ਦਵਾਈ ਲੈ ਲੈਂਦਾ ਹੈ, ਉਹਦੇ ਵਾਸਤੇ ਕੋਈ ਵੀ ਸਹੂਲਤ ਨਹੀਂ ਹੈ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜੇ ਬੱਚੇ ਅਫੋਰਡ ਨਹੀਂ ਕਰ ਸਕਦੇ, ਉਹਨਾਂ ਵਾਸਤੇ ਅੱਗੇ ਆ ਕੇ ਦਵਾਈ ਤੇ ਫਿਲਟਰ ਬੈਗ ਅਵੇਲੇਬਲ ਕਰਾਏ।
ਤੁਸੀਂ ਸਰਕਾਰਾਂ ਤੱਕ ਇਹ ਗੱਲਾਂ ਪਹੁੰਚਾਈਆਂ ਨੇ?
ਬਿਲਕੁਲ ਪਹੁੰਚਾਈਆਂ ਨੇ, ਸਾਡੇ ਕੋਲ ਲਿਖਤੀ ਰੂਪ ਚ ਵੀ ਹੈਗਾ।
ਤੇ ਸਰਕਾਰ ਇਸ ਬਾਰੇ ਕੁਝ ਨਹੀਂ ਕੋਈ ਚਾਨਣਾ ਪਾ ਰਹੀ?
ਕੁਝ ਵੀ ਨਹੀਂ ਸਰ, ਉਹ ਤਾਂ ਹੱਥ ਖੜੇ ਕਰਤੇ ਉਹਨਾਂ ਨੇ ਵੀ ਸਾਡੇ ਕੋਲ ਕੋਈ ਵੀ ਆਪਸ਼ਨ ਨਹੀਂ ਹੈ ਹੋਰ। ਜਿਹੜੀ ਦਵਾਈ ਜਿਹੜੀ ਹੁਣ ਆ ਰਹੀ ਹੈ, ਉਹਦਾ ਕੋਈ ਹੱਲ ਹੀ ਨਹੀਂ ਹੈ।
ਅੱਗੇ ਦਾ ਕੀ ਤੁਹਾਡਾ ਹੁਣ ਕੀ ਸੋਚਿਆ ਵੀ ਅੱਗੇ ਕੀ ਹੈ, ਸਿਰਫ ਬਲੱਡ ਤੇ ਹੀ ਨਿਰਭਰ रहेंगे ਬੱਚੇ?
ਦੇਖੋ ਜੀ, ਬੋਨ ਮੈਰੋ ਟ੍ਰਾਂਸਪਲਾਂਟ ਇੱਕੋ ਹੀ ਇਹਦਾ ਜਰੀਆ ਸੀਗਾ ਵੀ ਜਿਹਦੇ ਨਾਲ ਬੱਚੇ ਠੀਕ ਹੋ ਸਕਦੇ ਸੀਗੇ, ਤਾਂ ਉਹ ਖਰਚਾ ਇੰਨਾ ਜ਼ਿਆਦਾ ਹੈ ਕਿ ਅਫੋਰਡ ਨਹੀਂ ਕਰ ਸਕਦੇ। ਸਿਰਫ ਬਲੱਡ ਤੇ ਹੀ ਨਿਰਭਰ ਹੈ, ਬਲੱਡ ਚੜਦਾ ਰਹਿੰਦਾ ਤੇ ਉਹਨਾਂ ਦੀ ਜ਼ਿੰਦਗੀ ਕੱਟ ਰਹੀ ਹੈ। ਬਲੱਡ ਦੀ ਵੀ ਇੰਨੀ ਸ਼ਾਰਟੇਜ ਹੋਣ ਦੇ ਬਾਵਜੂਦ ਕੈਂਪ ਲਵਾਉਣੇ ਪੈਂਦੇ ਆ, ਤੇ ਜਦੋਂ ਬਲੱਡ ਦੀ ਇੰਨੀ ਸ਼ਾਰਟੇਜ ਹੁੰਦੀ ਹੈ, ਕਈ ਵਾਰੀ ਬੱਚੇ ਨੂੰ ਵਾਪਸ ਵੀ ਭੇਜਣਾ ਪੈਂਦਾ ਹੈ ਵੀ ਬਲੱਡ ਅੱਜ ਨਹੀਂ ਹੈ ਤੇ ਤੁਸੀਂ 2 ਦਿਨ ਬਾਅਦ ਆਣਾ, 4 ਦਿਨ ਬਾਅਦ ਆਣਾ।
ਬਲੱਡ ਦੀ ਸ਼ਾਰਟੇਜ ਵੀ ਚੱਲਦੀ ਰਹਿੰਦੀ ਹੈ ਇਸ ਦੇ ਵਿੱਚ। ਜੇ ਹੁਣ ਗਰਮੀਆਂ ਵੱਧ ਜਾਏਂਗੀ ਤਾਂ ਬਲੱਡ ਦੀ ਸ਼ਾਰਟੇਜ ਵੱਧ ਜਾਏਗੀ ਤੁਹਾਡੀ।
ਬਲੱਡ ਦੀ ਸ਼ਾਰਟੇਜ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ।
ਕੈਂਪ ਲਾਇਆ, ਉਹਦੀ ਜਾਣਕਾਰੀ ਦਿਓ।
ਅੱਜ ਇਹ ਕੈਂਪ ਉਤਰਾਦੀ ਪੰਚਾਇਤ ਵੱਲੋਂ ਤੇ ਥੈਲੇਸੀਮੀਆ ਦੇ ਵੈਲਫੇਅਰ ਸੁਸਾਇਟੀ ਵੱਲੋਂ ਇਕੱਠੇ ਮਿਲ ਕੇ ਲਗਾਇਆ ਗਿਆ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਥੇ ਆਏ ਹੋਏ ਸਾਰੇ ਡੋਨਰ ਦਾ, ਸਾਰੇ ਪ੍ਰੈਸ ਰਿਪੋਰਟਰਾਂ ਦਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਕੱਲ੍ਹ ਦੇ ਨੌਜਵਾਨਾਂ ਬੱਚਿਆਂ ਨੂੰ?
ਨੌਜਵਾਨਾਂ ਨੂੰ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ। ਇਹਦੇ ਨਾਲ ਇੱਕ ਬੰਦੇ ਨੇ ਖੂਨਦਾਨ ਕਰਨ ਨਾਲ ਚਾਰ ਬੰਦੇ ਦੀ ਜ਼ਿੰਦਗੀ ਬਚ ਸਕਦੀ ਹੈ। ਇਸ ਲਈ ਵੱਧ ਤੋਂ ਵੱਧ ਖੂਨਦਾਨ ਕਰੋ ਤੇ ਥੈਲੇਸੀਮੀਆ ਦੇ ਬੱਚਿਆਂ ਲਈ ਇਹ ਬਲੱਡ ਬਹੁਤ ਜ਼ਰੂਰੀ ਹੈ, ਇਸ ਲਈ ਵੱਧ ਚੜ੍ਹ ਕੇ ਇਹਦੇ ਹਿੱਸਾ ਪਾਓ।
किसी के काम जो आए उसे इंसान कहते हैं। ਸੰਜੇ ਹੰਸ ਜੀ, ਉਹਨਾਂ ਦੀ ਟੀਮ ਤੇ ਉਤਰਾਦੀ ਪੰਚਾਇਤ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸੋਚਿਆ ਕਿ ਥੈਲਾਸੀਮੀਆ ਦੇ ਬੱਚੇ ਨੂੰ ਬਹੁਤ ਜ਼ਰੂਰਤ ਹੈ ਇਸ ਬਲੱਡ ਦੀ, ਤੇ ਉਹਨਾਂ ਨੇ ਇਹ ਕੈਂਪ ਲਾਇਆ। ਮੈਂ ਆਪਣੇ ਵੱਲੋਂ ਤੇ ਆਪਣੀ ਸੰਸਥਾ ਵੱਲੋਂ ਮੈਂ ਹੰਸ ਜੀ ਨੂੰ ਤੇ ਉਤਰਾਦੀ ਪੰਚਾਇਤ ਨੂੰ ਧੰਨਵਾਦ ਦਿੰਦਾ, ਜਿਨ੍ਹਾਂ ਨੇ ਕੈਂਪ ਲਾਇਆ। ਦੇਣਾ ਚਾਹੁੰਦਾ ਕਿ ਅੱਜ ਦੇ ਟਾਈਮ ਵਿੱਚ ਲੋਕੀ ਇੱਕ ਦੂਜੇ ਦੇ ਦੁਸ਼ਮਣ ਹੋਏ ਵੇ ਨੇ। ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਵੀ ਬਾਲਣ ਵਾਲੇ ਬਹੁਤ ਲੋਕ ਨੇ। ਇਹ ਨੌਜਵਾਨਾਂ ਨੇ ਆਪਣੇ ਨਾੜਾਂ 'ਚੋਂ ਖੂਨ ਕੱਢ ਕੇ ਕਿਸੇ ਦੀ ਜਾਨ ਬਚਾਉਣ ਦੇ ਵਾਸਤੇ ਕੰਮ ਕਰ ਰਹੇ ਨੇ। ਮੈਂ ਉਹਨਾਂ ਦੇ ਪ੍ਰਧਾਨ ਪ੍ਰਵੀਨ ਜੀ, ਮੁਖੀ ਜੀ ਤੇ ਹੰਸ ਜੀ ਦਾ ਤੇ ਉਹਨਾਂ ਦੀ ਟੀਮ ਦਾ ਤੇ ਉਤਰਾਦੀ ਪੰਚਾਇਤ ਦਾ ਧੰਨਵਾਦ ਕਰਦਾ ਤੇ ਨੌਜਵਾਨਾਂ ਨੂੰ ਕਹਿਣਾ ਕਿ ਆਪਣੇ ਅੰਦਰ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰਨ। ਇਹ ਜਦੋਂ ਖੂਨ ਹੈ, ਜਦੋਂ ਹਸਪਤਾਲ ਵਿੱਚ ਪਹੁੰਚਦਾ ਹੈ, ਉਹ ਜਾਤੀ, ਪੰਥ, ਸੰਪਰਦਾਇ ਤੋਂ ਉੱਪਰ ਉੱਠ ਕੇ ਉਹ ਕੰਮ ਕਰਦਾ ਹੈ। ਅਚਾਨਕ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਹੈ ਤੇ ਜਦੋਂ ਹਸਪਤਾਲ ਪਹੁੰਚਦਾ ਹੈ, ਉਸ ਦਾ ਪਰਿਵਾਰ ਨਹੀਂ ਹੁੰਦਾ। ਇਹੀ ਖੂਨ ਹੈ ਜਿਹੜਾ ਉਹਦੀ ਜ਼ਿੰਦਗੀ ਬਚਾ ਦਿੰਦਾ ਹੈ। ਜੇ ਖੂਨ ਨਾ ਹੋਵੇ ਤਾਂ ਉਹਦੀ ਜ਼ਿੰਦਗੀ ਜਾ ਸਕਦੀ ਹੈ। ਇਸ ਕਰਕੇ ਮੈਂ ਨੌਜਵਾਨ ਪੀੜ੍ਹੀ ਨੂੰ ਕਹਿੰਦਾ ਕਿ ਅੰਦਰ ਆਪਣੇ ਦੇਸ਼ ਭਗਤੀ ਦੀ ਭਾਵਨਾ ਪੈਦਾ ਕਰੋ ਤੇ ਵੱਧ ਤੋਂ ਵੱਧ ਖੂਨ ਦਾਨ ਕਰੋ। ਜਿੰਦੇ ਜੀ ਖੂਨ ਦਾਨ, ਮਰਨ ਤੋਂ ਬਾਅਦ ਅੱਖਾਂ ਦਾਨ ਵੀ ਜ਼ਰੂਰ ਕਰੋ।